ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ? ਬਾਈ ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਬਲੌਗ ਵੀ ਨਹੀਂ ਕਹਿ ਸਕਦਾ ਮੈਂ ਤੈਨੂੰ, ਇਹ ਤਾਂ ਇੱਕ ਬਈ ਬਸ ਬਲੌਗ ਆਪਾਂ ਤਾਂ ਬਣਾਉਣਾ ਵੀ ਸਾਰੇ ਭਰਾਵਾਂ ਨੂੰ ਪਤਾ ਲੱਗੀ ਜਾਵੇ ਵੀ ਸੇਵਾ ਚੱਲ ਰਹੀ ਆ, ਹਨਾ। ਤੇ ਬਾਈ ਆਪਣਾ ਜ਼ਿਲ੍ਹਾ ਪੈ ਜਾਂਦਾ ਸੰਗਰੂਰ, ਪਿੰਡ ਆਪਣਾ ਹਰੀਗੜ੍ਹ ਆ, ਪਾਤੜਾਂ ਦਿੜਬਾ ਆਪਣਾ ਏਰੀਆ। ਤੇ ਅੱਜ ਆਏ ਸੀ ਆਪਾਂ ਬਾਈ ਉਰੇ ਫੈਕਟਰੀ 'ਚ ਆ ਗਏ ਤੇ ਅਸੀਂ ਲੱਦਣਾ ਉਰੋਂ ਅਚਾਰ, ਅਚਾਰ ਲੈ ਕੇ ਜਾਣਾ ਅਸੀਂ ਨੇ ਤਰਨ ਤਾਰਨ ਸਾਈਡ, ਜਿੱਥੇ ਜਿੱਥੇ ਲੋੜ ਹੋਈ ਬਾਈ ਸਾਨੂੰ ਲੋਕੇਸ਼ਨਾਂ ਆਈਆਂ ਪਈਆਂ ਨੇ। ਅਚਾਰ ਭਰਨ ਆਏ ਸੀ, ਇੱਕ ਟਰਾਲੀ ਆਪਾਂ ਅਚਾਰ ਦੀ ਭਰਨੀ ਆ ਤੇ ਇੱਕ ਟਰਾਲੀ ਆਪਾਂ ਭਰਨੀ ਆ ਰਾਸ਼ਨ ਦੀ। ਮਗਰ ਮੂਹਰੇ ਦੋ ਟਰਾਲੀਆਂ ਇਹ ਟਰੈਕਟਰ ਮਗਰ ਲੈ ਕੇ ਜਾਵਾਂਗੇ। ਬਾਕੀ ਇਹ ਗੇੜਾ ਲਾ ਕੇ ਬਾਈ ਦੁਬਾਰੇ ਵੀ ਲਗਾਤਾਰ ਚੱਲਦੀ ਰਹੂਗੀ, ਦੁਬਾਰਾ ਫੇਰ ਜਾਵਾਂਗੇ। ਹੁਣ ਅਸੀਂ ਬਸ ਉਹ ਟਰੈਕਟਰ ਨਾਲ ਭਰਨ ਲੱਗੇ ਆਂ ਅਚਾਰ। ਤੇ ਇੱਧਰ ਆਪਣੇ ਪਿੰਡ ਦੇ ਸੈਕਟਰੀ ਸਾਹਿਬ ਤੇ ਬਾਬਾ ਜੀ ਤੇ ਪ੍ਰਮਾਤਮਾ ਦੀ ਓਟ ਲੈ ਕੇ ਬਾਈ ਕੇਰਾਂ ਅੱਜ ਫੇਰ ਸਟਾਰਟ ਕਰਤੀ ਸੇਵਾ। ਤੇ ਹੁਣ ਅਸੀਂ ਭਰ ਲਈਏ ਅਚਾਰ। ਆ ਛੋਟੀਆਂ ਵੱਡੀਆਂ ਗੱਠਾਂ ਵੀ ਲੈ ਲਾਂਦੇ ਅਸੀਂ, ਵੱਡੀਆਂ ਗੱਠਾਂ ਫਿਰ ਤਾਰਨੀਆਂ ਔਖੀਆਂ ਬਾਈ ਚੱਕ ਚੱਕ ਕੇ ਸਾਨੂੰ। ਅਸੀਂ ਲੈਣ ਲੱਗੇ ਆਂ ਫਿਰ ਛੋਟੀਆਂ ਗੱਠਾਂ। ਤੇ ਜ਼ਿਆਦਾ ਡਿਮਾਂਡ ਆ ਰਹੀ ਸੀ ਵੀ ਡੰਗਰ ਭੁੱਖੇ ਨੇ, ਬਾਕੀ ਸਾਰਾ ਹੀਲਾ ਹੋਈ ਜਾਂਦਾ ਸੀ, ਕੋਈ ਕੋਈ ਰਾਸ਼ਨ ਵੀ ਮੰਗ ਰਹੇ ਸੀ। ਤੇ ਬਾਕੀ ਕਹਿੰਦੇ ਵੀ ਜ਼ਿਆਦਾ ਡੰਗਰਾਂ ਦਾ ਔਖਾ, ਕਿਉਂਕਿ ਤੂੜੀ ਤਾੜੀ ਭਿੱਜ ਗਈ ਤੇ ਹਰਾ ਹੁਰਾ ਸਾਰਾ ਕੁਝ ਡੁੱਬ ਗਿਆ। ਤੇ ਬਾਬਾ ਜਲਦੀ ਜਲਦੀ ਯਾਰ ਸਭ ਕੁਝ ਕਰਦੇ ਸੈੱਟ। ਤੇ ਬਾਕੀ ਬਈ ਅਸੀਂ ਸੇਵਾ ਲੈ ਕੇ ਸੰਗਰੂਰ ਜ਼ਿਲ੍ਹੇ ਤੋਂ ਚੱਲ ਪਏ, ਆਪਾਂ ਜਾਣਾ ਤਰਨ ਤਾਰਨ ਫਿਰੋਜ਼ਪੁਰ ਸਾਈਡ ਨੂੰ। ਤੇ ਬਾਕੀ ਮੁੰਡੇ ਫਿਰ ਸਾਡੇ ਨਾਲ ਜਾਣਗੇ। ਹਜੇ ਤਾਂ ਅਸੀਂ ਲੱਦਣ ਆਏ ਸੀ ਸਮਾਨ, ਇੱਕ ਟਰਾਲੀ ਆਪਾਂ ਰਾਸ਼ਨ ਦੀ ਭਰਨੀ ਆ। ਲਓ ਵੀ ਮਿੱਤਰੋ, ਪਹਿਲੀਆਂ ਦੋ ਗੱਠਾਂ ਟਰਾਲੀ 'ਚ ਧਰਨ ਲੱਗੇ ਆ। ਪਰਮਾਤਮਾ ਯਾਰ ਮਿਹਰ ਕਰੇ। ਵੈਸੇ ਤਾਂ ਮਾੜਾ ਟਾਈਮ ਪੰਜਾਬ ਤੇ ਆਵੇ ਨਾ, ਪਰ ਜੇ ਆ ਗਿਆ ਬਾਈ ਖੜ੍ਹੇ ਆਂ ਨਾਲ, ਤੁਹਾਡੀ ਸਪੋਰਟ ਚਾਹੀਦੀ ਹੈ ਯਾਰ। ਜਿੰਨਾ ਤੁਸੀਂ ਹੌਸਲਾ ਅਫਜ਼ਾਈ ਕਰੀ ਚੱਲੋਗੇ ਬਾਈ, ਹਨਾ। ਆਪਾਂ ਤਾਂ ਜਿੰਨਾ ਕੁ ਬਾਈ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜਿੰਨਾ ਕੁ ਸੋਸ਼ਲ ਮੀਡੀਆ ਤੋਂ ਪੈਸਾ ਬਣੂ ਆਪਾਂ ਤਾਂ ਉਹ ਵੀ ਲਾ ਰਹੇ ਹਾਂ। ਤੁਹਾਨੂੰ ਪਤਾ ਬਾਈ ਆਪਾਂ ਪਹਿਲਾਂ ਵੀ ਸੇਵਾ ਕਰੀ ਆ, ਪਹਿਲਾਂ ਵੀ ਲਾਏ ਨੇ, ਹੁਣ ਵੀ ਲਾਵਾਂਗੇ, ਕੋਈ ਚੱਕਰ ਨਹੀਂ ਹੈਗਾ। ਆਪਾਂ ਨੂੰ ਪੈਸੇ ਪੂਸੇ ਦੀ ਭੁੱਖ ਨਹੀਂ ਹੈਗੀ, ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ, ਇਹ ਜ਼ਿੰਦਗੀ ਕਿਸੇ ਕਿਸੇ ਨੂੰ ਮਿਲਦੀ ਆ ਇਨਸਾਨੀਅਤ ਦਾ। ਬਥੇਰੇ ਲੋਕਾਂ ਕੋਲ ਕਰੋੜਾਂ ਰੁਪਈਏ ਪਏ ਨੇ, ਲਾਉਣ ਦਾ ਵੀ ਜਿਗਰਾ ਚਾਹੀਦਾ, ਕਹਿੰਦੇ ਹੁੰਦੇ ਨੇ ਸਿਆਣੇ। ਤੇ ਅਸੀਂ ਤਾਂ ਲੱਗੇ ਆਂ ਬਾਈ। ਬਾਕੀ ਵੀ ਜੇ ਭਰਾ ਜਿੰਨਾ ਕੁ ਤੁਸੀਂ ਕਰ ਸਕਦੇ ਯਾਰ, ਓਨਾ ਕੁ ਜ਼ਰੂਰ ਕਰਿਓ। ਕੋਈ ਵੀ ਸੇਵਾ ਕਰ ਰਿਹਾ ਬੰਦਾ ਯਾਰ, ਜਿੰਨੇ ਕੁ ਜੋਗੇ ਹੈਗੇ ਓਨੀ ਕੁ ਸੇਵਾ ਲੈ ਕੇ ਜ਼ਰੂਰ ਜਾਓ ਯਾਰ, ਹਨਾ। ਥੋੜ੍ਹੇ ਥੋੜ੍ਹੇ ਨਾਲ ਕਹਿੰਦੇ ਹੁੰਦੇ ਨੇ, ਤਿਨਕੇ ਤਿਨਕੇ ਨਾਲ ਬਹੁਤ ਕੁਝ ਹੋ ਜਾਂਦਾ, ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਜੇ 20-20, 50-50 ਕਿਲੋ ਵੀ ਕੁਛ ਵੀ ਲਿਜਾਂਦੇ ਆਪਾਂ, ਉਹਦੇ ਨਾਲ ਕਈ ਕਈ ਘਰਾਂ ਦਾ ਗੁਜ਼ਾਰਾ ਚੱਲ ਸਕਦਾ। ਵੈਸੇ ਤਾਂ ਮਾਰ ਪਵੇ ਨਾ, ਪਰਮਾਤਮਾ ਕਰੇ ਪੰਜਾਬ ਤੇ ਕਦੇ ਇਹੋ ਜਿਹੀ ਮਾਰ ਪਵੇ ਨਾ, ਪਰ ਜੇ ਪੈ ਗਈ ਬਾਈ, ਕੁਛ ਕੁ ਹਿੱਸਾ ਬਚਿਆ ਸਾਡੇ ਸੰਗਰੂਰ ਦਾ, ਸਾਂਭਾਂਗੇ ਬਾਈ, ਤੁਹਾਡੇ ਨਾਲ ਆ। ਮਾਝੇ ਵਾਲਿਓ, ਟੈਨਸ਼ਨ ਨਾ ਲਓ, ਤੁਹਾਡੇ ਨਾਲ ਆ ਬਾਈ। ਜਿੰਨਾ ਟਾਈਮ ਪਰਮਾਤਮਾ ਨੇ ਮਿਹਰ ਕਰੀ, ਓਨਾ ਕੁ ਟਾਈਮ ਤੁਹਾਡੇ ਨਾਲ ਖੜਾਂਗੇ, ਕੋਈ ਚੱਕਰ ਨਹੀਂ। ਬਾਬਾ ਬਸ ਮਿਹਰ ਰੱਖੇ ਬਾਈ। ਅੱਜ ਪਹਿਲੀ ਟਰਾਲੀ ਭਰਨ ਲੱਗ ਗਏ ਸੀ, ਰਾਸ਼ਨ ਵੀ ਕਰਤਾ ਬੁੱਕ, ਉਹ ਪੈਕਿੰਗਾਂ ਹੋਣ ਲੱਗ ਗਈਆਂ, ਦੂਜੀ ਟਰਾਲੀ 'ਚ ਰਾਸ਼ਨ ਭਰ ਲੈਣਾ। ਤੇ ਅਗਲੇ ਗੇੜੇ 'ਚ ਆਪਾਂ ਤੂੜੀ, ਆਪਾਂ ਨੂੰ 100 ਕੁਇੰਟਲ, ਕਿਸੇ ਮੁੰਡੇ ਦਾ ਮੈਸੇਜ ਆਇਆ ਹੋਇਆ, ਕਹਿੰਦਾ ਬਾਈ 100 ਕੁਇੰਟਲ ਤੂੜੀ ਲੈ ਜਾਓ ਮੇਰੇ ਤੋਂ। ਉਹਨੂੰ ਪੁੱਛਿਆ ਆਪਾਂ ਨੇ ਉਹਨਾਂ ਦਾ ਏਰੀਆ ਕਿਹੜਾ, ਪੁੱਛਦੇ ਆ ਉਹਨੂੰ, ਫਿਰ ਆਪਾਂ ਐਂ ਕਰ ਲਾਂਗੇ ਵੀ ਉਹ ਤੂੜੀ ਵੀ ਲੈ ਜਾਂਗੇ ਅਗਲੀ ਵਾਰ, ਠੀਕ ਆ।
ਚਲੋ, ਹੁਣ ਲੱਗੇ ਤੇ ਆਪਾਂ ਬਾਈਆਂ ਨਾਲ ਹਿਸਾਬ ਕਿਤਾਬ ਕਰਨ। ਵਜਨ ਵੀ ਬਹੁਤ ਹੋ ਗਿਆ। ਚੈੱਕ, ਬਾਕੀ ਪਰਚੀ ਵੀ ਦਿਖਾ ਦੂੰਗਾ ਤੁਹਾਨੂੰ, ਖਾਲੀ ਵਜਨ ਕਿੰਨਾ ਸੀ। ਅਸੀਂ ਵੀ ਗੈਲੋਂ ਡਿੱਗੀ ਜੇ ਨਾ ਜਾਵੇ, ਤਾਂ ਕਰਕੇ ਗੈਲ ਜੇ ਪਵਾਈ ਨਹੀਂ ਹੈਗਾ ਫਿਰ। ਬਾਕੀ ਮੌਸਮ ਹੋ ਗਿਆ ਥੋੜਾ ਜਿਹਾ ਖਰਾਬ, ਕਣੀਆਂ ਜਿਹੀਆਂ ਆ ਰਹੀਆਂ ਨੇ। ਬਾਕੀ ਕੋਈ ਨਹੀਂ। ਵੈਸੇ ਤਾਂ ਪਹਿਲਾਂ ਤਾਂ ਸਾਡੀ ਡੈਕ ਲਾਉਣ ਦੀ ਸਲਾਹ ਸੀ ਯਾਰ, ਪਹਿਲਾਂ ਵੀ ਆਹ ਡੈਕ ਖੋਲ੍ਹ ਏ ਦਈਏ ਵੱਡਾ, ਫਿਰ ਇਹ ਤੇ ਵਾਹਵਾ ਟਾਈਮ ਜਿਹਾ ਲੱਗਣਾ ਯਾਰ। ਬਾਕੀ ਕੋਈ ਨਹੀਂ, ਅਗਲੇ ਗੇੜੇ ਦੇਖਾਂਗੇ, ਜੇ ਕੋਈ ਦਿੱਕਤ ਜਿਹੀ ਲੱਗੀ ਖੋਲ ਦਾਂਗੇ, ਨਹੀਂ ਫਿਰ ਕੋਈ ਚੱਕਰ ਵੀ ਨਹੀਂ ਹੈਗਾ। ਬੈਠਾ ਗਿੱਲ ਸਾਡੇ ਵਾਸਤੇ ਤਾਂ, ਗਿੱਲ ਆਪਣਾ ਕੰਮ ਕਰਦਾ, ਕੋਈ ਚੱਕਰ ਹੀ ਨਹੀਂ। ਲੈ ਵੀ ਗਿੱਲ ਸਿਆਂ, ਜੇ ਕੋਈ ਪ੍ਰੋਬਲਮ ਆਏਗੀ ਡੈਕ ਨੂੰ, ਪਾਣੀ ਪੂਣੀ ਨਾਲ ਖਰਾਬ ਹੋ ਗਿਆ, ਫਿਰ ਐਂ ਸਮਝ ਲਈ ਵੀ ਦੁਬਾਰੇ ਆ ਗਿਆ ਟਾਈਮ, ਫਿਰ ਹੋਰ ਲਾਉਣਾ ਪਊਗਾ ਬਾਅਦ ਚ। ਹਿਸਾਬ ਕਿਤਾਬ ਹੋ ਗਿਆ ਤਕਰੀਬਨ ਬਾਈ, ਇੱਕ ਟਰਾਲੀ ਦੇ ਵਿੱਚ 36,000 ਦਾ ਮਾਲ ਜਿਹੜਾ ਪੈ ਗਿਆ ਤੇ ਬਾਈਆਂ ਦੀ ਹਾਂਜੀ।
ਤਾਂ ਉੱਧਰ ਹੁਣ ਜਾਏਗਾ ਦੇਖਾ। ਉੱਧਰ ਜੇ ਕਿਤੇ ਕੋਈ ਚੀਜ਼ ਦੀ ਲੋੜ ਹੈ, ਮਾਨੂੰ ਵੀ ਦੱਸਦੇ ਆ, ਮੈਂ ਉਰੇ ਇਕੱਠੇ ਕਰਨ ਲੱਗ ਰਹੇ ਆ।
ਠੀਕ ਹੈ ਜੀ।
ਮਤਲਬ ਅੱਜ ਸਾਰੇ ਉਰੇ ਅੱਜ ਇਕੱਠ ਹੋਇਆ ਤਾਂ ਮੈਂ ਉਰੇ ਤਾਂ ਆ ਗਿਆ ਫੈਕਟਰੀ ਕਰਕੇ।
ਠੀਕ ਹੈ ਜੀ, ਠੀਕ।
ਮਤਲਬ ਫਿਰ ਮੈਂ ਉਹ ਹਿਸਾਬ ਨਾਲ ਮਤਲਬ ਜਿਹੜੀ ਚੀਜ਼ ਅਚਾਰ ਕੀ ਲੋੜ ਹੈ, ਅਚਾਰ ਤੂੜੀ ਕੀ ਲੋੜ ਹੈ, ਤੂੜੀ, ਕਣਕ ਕੀ ਲੋੜ ਹੈ, ਜਿਹੜੀ ਚੀਜ਼ ਕੀ ਲੋੜ ਹੋਗੀ।
ਜਿਹੜੀ ਚੀਜ਼ ਦੀ ਲੋੜ ਆ। ਠੀਕ ਹੈ ਜੀ। ਠੀਕ ਆ। ਲੋ ਬਾਈ ਵੀ ਯਾਰ ਆਪਣੇ ਵਾਂਗੂ ਸਹਿਯੋਗੀ ਬੰਦਾ ਗਾ ਤੇ ਬਾਈ ਨੇ ਆਪਾਂ ਨੂੰ ਰੇਟ ਵੀ ਠੀਕ ਠੀਕ ਲਾਇਆ, ਕਹਿੰਦਾ ਲੰਗਰ ਵਾਸਤੇ ਲੈ ਕੇ ਜਾ ਰਹੇ ਹੋ, ਰੇਟ ਵੀ ਆਪਾਂ ਨੂੰ ਘੱਟ ਲਾਇਆ। ਜੇ ਕਿਸੇ ਨੂੰ ਹੋਰ ਲੰਗਰ ਵਾਸਤੇ ਮਾਲ ਲਿਜਾਣਾ ਹੋਵੇ ਬਾਈ, ਬਾਈ ਕੋਲੇ ਵਾਧੂ ਪਿਆ। ਆਪਾਂ ਖੜੇ ਆ ਪਿੰਡ ਸ਼ਾਦੀ ਹਰੀ, ਆਪਣੇ ਪਿੰਡ ਦੇ ਕੋਲੇ। ਜੇ ਲਿਜਾਣਾ ਹੋਵੇ ਬਾਈਆਂ ਦਾ ਸੰਪਰਕ ਨੰਬਰ ਬੋਲਿਓ ਜੀ ਆਪਣਾ, ਜੇ ਕਿਸੇ ਨੇ ਮਾਲ ਲੈਣਾ ਹੋਣਾ।
ਕਾਰਡ ਦੇ ਦੇ।
ਆ ਬੋਲ।
ਦੂਜੇ ਮੁੰਡੇ ਦਾ ਹੈ।
ਅੱਛਾ ਜੀ। ਮਿੱਤਰੋ, ਬਾਈਆਂ ਦਾ ਨੰਬਰ ਆ 98726 52086। ਜੇ ਕਿਸੇ ਭਰਾ ਨੇ ਬਾਈ ਲੰਗਰ ਵਾਸਤੇ ਉਰੋਂ ਲੈਣਾ ਹੋਵੇ ਅਚਾਰ ਅਚੂਰ ਹਨਾ, ਬਾਈਆਂ ਨਾਲ ਕਰ ਲਿਓ ਸੰਪਰਕ। ਰੇਟ ਵੀ ਜਾਇਜ਼ ਲਾਉਂਦੇ ਨੇ ਲੰਗਰ ਕਰਕੇ। ਵੈਸੇ ਰੇਟ ਬਾਈਆਂ ਦਾ ਵੱਧ ਆ, ਆਪਾਂ ਨੂੰ ਵੀ ਲੰਗਰ ਕਰਕੇ ਰੇਟ ਘਟਾ ਕੇ ਲਾਇਆ। ਅਸੀਂ ਵੀ ਸੇਵਾ ਲੈ ਕੇ ਚੱਲੇ ਆਂ। ਬਾਕੀ ਬਾਈ ਵੀ ਆਪਣੇ ਵਾਂਗੂ ਯਾਰ ਸਹਿਯੋਗੀ ਬੰਦਾ ਗਾ। ਹਾਂ, ਬਾਈ ਹੋਰੀ ਵੀ ਲੰਗਰ ਲੈ ਕੇ ਆਉਣਗੇ, ਕਹਿ ਰਹੇ ਨੇ ਜਿਹੜੀ ਚੀਜ਼ ਦੀ ਲੋੜ ਆ ਸਾਨੂੰ ਉਹ ਦੱਸੋ। ਹਾਂਜੀ, ਬਾਕੀ ਘੈਂਟ ਬੰਦੇ ਨੇ ਬਾਈ। ਆਪਾਂ ਖੜੇ ਪਿੰਡ ਸ਼ਾਦੀ ਹਰੀ, ਆਪਣੇ ਪਿੰਡ ਦੇ ਲਵੇ ਸ਼ਾਦੀ ਹਰੀ। ਓਕੇ ਜੀ, ਧੰਨਵਾਦ ਜੀ।
ਠੀਕ ਹੈ ਵੀਰ ਜੀ, okay, thank you, thank you
ਜੀ, ਓਕੇ ਜੀ। ਲੋ ਵੀ ਸੱਜਣ ਪਿਆਰਿਓ, ਆਪਾਂ ਅਚਾਰ ਦੀ ਟਰਾਲੀ ਕੱਢ ਆਏ ਸੀ ਘਰੇ ਤੇ ਹੁਣ ਆ ਗਏ ਅਸੀਂ ਬਈ ਸ਼ਹਿਰ ਪਾਤੜਾਂ। ਇੱਥੋਂ ਆਪਾਂ ਸੌਦੇ ਦੀ ਪੈਕਿੰਗ ਕਰਾਉਣੀ ਆ। ਤੇ ਪਹਿਲਾਂ ਸਲਾਹ ਸੀ ਵੀ ਹੋਰ ਪਾਣੀ ਵੀ ਉਰੋਂ ਲੈ ਲਾਂਗੇ ਭਾਈ ਹਨਾ, ਕੱਲ ਨੂੰ ਸਵੇਰੇ। ਅੱਜ ਪੈਕਿੰਗ ਕਰਾ ਕੇ ਜਾਵਾਂਗੇ ਬਈ, ਜਿੰਨਾ ਕੁ ਸਮਾਨ ਹੋਇਆ ਆਪਾਂ ਪੈਕ ਕਰਾਉਣੇ ਆ ਸੌਦੇ ਦਾ। ਤੇ ਦੋ ਟਰਾਲੀਆਂ ਲੈ ਕੇ ਚੱਲਾਂਗੇ ਆਪਾਂ, ਇੱਕ ਪੂਰੀ ਭਰ ਕੇ ਸੌਦੇ ਦੀ ਲੈ ਜਾਣੀ ਆ, ਜਿਹੜਾ ਆਪਾਂ ਘਰੇ ਰੂਟੀਨ ਦੇ ਵਿੱਚ ਚੁੱਲ੍ਹੇ ਦਾ ਸਮਾਨ ਆ ਉਹ ਲੈ ਕੇ ਜਾਵਾਂਗੇ, ਤੇ ਇੱਕ ਆਪਾਂ ਅਚਾਰ ਦੀ। ਦੋ ਡਿਮਾਂਡਾਂ ਆਪਾਂ ਨੂੰ ਜ਼ਿਆਦੇ ਆਈਆਂ ਸੀਗੀਆਂ ਵੀ ਇਹ ਚੀਜ਼ ਜ਼ਿਆਦੇ ਸਾਨੂੰ ਲੋੜ ਆ, ਆਪਾਂ ਉਹੀ ਚੀਜ਼ ਲੈ ਕੇ ਜਾਵਾਂਗੇ। ਬਾਕੀ ਬਈ ਜਿਹੜੀ ਸੰਗਤ ਕੋਈ ਹੋਰ ਡਿਮਾਂਡ ਕਰੂਗੀ, ਆਪਾਂ ਉਹ ਵੀ ਲੈ ਕੇ ਜਾਵਾਂਗੇ, ਕੋਈ ਚੱਕਰ ਨਹੀਂ। ਅਸੀਂ ਤਾਂ ਫਿਰ ਵੀ ਬਈ ਐਨ ਦੇਖ ਲਓ ਤੁਸੀਂ, ਸਾਡਾ ਏਰੀਆ ਤਾਂ ਸੈੱਟ ਆ। ਪਹਿਲਾਂ ਪਿਛਲੀ ਵਾਰ ਤਾਂ ਆਪਣੇ ਏਰੀਆ 'ਚ ਵੀ ਮਾਰ ਪਈ ਸੀ, ਇੱਧਰ ਪਾਤੜਾਂ ਸਤਰਾਣੇ ਏਰੀਏ 'ਚ, ਮੂਨਕ ਏਰੀਏ 'ਚ। ਠੀਕ ਆ ਦੀਪ, ਕਰ ਦਿਓ ਪੈਕਿੰਗ, ਵਧੀਆ ਕਰਦੀਂ ਚੰਗਾ। ਲੈ ਮਿੱਤਰ, ਆ ਜਾਓ ਜੀ। ਸੱਜਣੋ, ਸੌਦਾ ਵੀ ਆਪਣਾ ਹੋ ਗਿਆ ਪੈਕ। ਬਾਈ ਨਾਲ ਕਰ ਲਈ ਗੱਲਬਾਤ ਵੀ ਤੂੰ ਹੀ ਪੈਕ ਕਰਦੀਂ ਸਾਰਾ। 70 ਕੁ ਪੈਕ ਆਪਾਂ ਪੈਕ ਕਰਾ ਰਹੇ, ਤਕਰੀਬਨ 1.5 ਲੱਖ ਰੁਪਏ ਦਾ ਬਣਿਆ। ਲਓ ਜੀ।